ਅੰਮ੍ਰਿਤਸਰ ਲੋਕ ਸਭਾ ਹਲਕੇ ਚੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਪਿੰਡ ਵੱਲਾ 'ਚ ਇੱਕ ਵੱਡੀ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਖਾਸ ਤੌਰ ਤੇ ਔਜਲਾ ਦੇ ਭਰਾ ਸੁਖ ਔਜਲਾ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦਿਨੇਸ਼ ਬੱਸੀ ਵੀ ਮੌਜੂਦ ਸਨ। ਇਹ ਮੀਟਿੰਗ ਜਥੇਦਾਰ ਨਰੇਸ਼ ਸਿੰਘ ਵੱਲਾ ਦੇ ਗ੍ਰਹਿ ਵਿਖੇ ਹੋਈ। ਵੱਡੀ ਗਿਣਤੀ ਵਿੱਚ ਕਾਂਗਰਸ ਵਰਕਰਾਂ ਨੇ ਗੁਰਜੀਤ ਸਿੰਘ ਔਜਲਾ ਦੀ ਜਿੱਤ ਨੂੰ ਯਕੀਨੀ ਬਣਾਉਣ ਦਾ ਆਸ਼ਵਾਸਨ ਦਿੱਤਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਦੋ ਵਾਰੀ ਸਾਂਸਦ ਰਹਿ ਚੁੱਕੇ ਗੁਰਜੀਤ ਸਿੰਘ ਔਜਲਾ ਇਸ ਵਾਰ ਵੀ ਹੈਟ੍ਰਿਕ ਬਣਾਉਣ ਦੇ ਵੱਲ ਤੁਰ ਰਹੇ ਨੇ। ਆਓ ਦੇਖਦੇ ਹਾਂ ਪੂਰੀ ਰਿਪੋਰਟ R BHARAT.
ਮੇਰਾ ਨਾਂ ਅਲਵਿੰਦਰ ਸਿੰਘ ਅਮਨ ਵੱਲਾ।
ਅੱਜ ਇੱਕ ਮੀਟਿੰਗ ਕੀਤੀ ਗਈ ਹੈ ਗੁਰਜੀਤ ਔਜਲਾ ਦੇ ਹੱਕ 'ਚ, ਕੀ ਕਹਿਣਾ ਚਾਹੁੰਦੇ?
ਗੁਰਜੀਤ ਔਜਲਾ ਜੀ ਦੇ ਬ੍ਰਦਰ ਜਿਹੜੇ ਸੁੱਖ ਔਜਲਾ ਜੀ, ਸਾਡੇ ਇੱਥੇ ਅੱਜ ਮੀਟਿੰਗ ਕਰਾਈ ਆ, ਆਪਣੇ ਘਰੇ ਕਰਵਾਈ ਜੀ, ਤੇ ਇੱਥੇ ਪੂਰਾ ਸੰਗਤ ਨੇ, ਵੀਰਾਂ ਭਰਾਵਾਂ ਨੇ ਸਹਿਯੋਗ ਦਿੱਤਾ। ਕੋਈ 200-400 ਬੰਦਾ ਇਕੱਠਾ ਹੋਇਆ, ਉਹਨਾਂ ਨੂੰ ਸਾਰਿਆਂ ਨੇ ਵਧੀਆ ਹੁੰਗਾਰਾ ਭਰਿਆ ਵਾ ਵੀ ਅਸੀਂ ਤੁਹਾਡੇ ਨਾਲ ਆ।
ਲੱਗਦਾ ਤੁਹਾਨੂੰ ਇਸ ਵਾਰ ਹੈਟ੍ਰਿਕ ਮਾਰਨਗੇ?
ਬਿਲਕੁਲ ਕੀ ਜੀ, ਪੱਕਾ ਜੀ, 100%।
ਹੈਟ੍ਰਿਕ ਮਾਰਨਗੇ ਐਤਕੀ ਔਜਲਾ ਜੀ?
ਅਸੀਂ ਤਾਂ ਉਹਨਾਂ ਨੂੰ ਵਧਾਈ ਵੀ ਦੇਤੀ ਆ ਜੀ ਵੀ ਤੁਹਾਡੀ ਜਿੱਤ ਪੱਕੀ ਜੇ।
ਵਿਰੋਧੀ ਕਹਿੰਦੇ ਕਿ ਕੁਝ ਕੰਮ ਹੀ ਨਹੀਂ ਕਰਾ ਸਕੇ, ਆਪਣਾ ਜਿੱਥੇ ਰਹਿੰਦੇ ਉੱਥੇ ਅਜੇ ਤੱਕ ਨਾਲੇ ਤੇ ਰਹਿਣ ਦੇ ਨੇ।
ਉਹ ਵਿਰੋਧੀ ਆ ਨਾ ਜੀ, ਵਿਰੋਧੀਆਂ ਨੇ ਤੇ ਵਿਰੋਧੀ ਗੱਲ ਕਰਨੀ ਆ।
ਨਹੀਂ, ਪਰ ਜੋਸ਼ੀ ਨੇ, ਜੇ ਜੋਸ਼ੀ ਸਾਹਿਬ ਦੀ ਗੱਲ ਕਰੀਏ, ਉਹਨਾਂ ਸਾਰੇ ਗੰਦੇ ਨਾਲੇ ਸ਼ਹਿਰ ਦੇ ਅੰਦਰ ਬੰਦ ਕਰਦੇ, ਇਹ ਕਿਉਂ ਨਹੀਂ ਕਰਾ ਸਕੇ? ਇਹਨਾਂ ਕੋਲ ਤਾਕਤ ਜ਼ਿਆਦਾ ਸੀ।
ਜੋਸ਼ੀ ਹੁਣਾਂ ਕੋ ਜਿਹੜਾ ਮਹਿਕਮਾ ਸੀ, ਲੋਕਲ ਬਾਡੀ ਮਿਨਿਸਟਰ ਸੀ, ਸਾਰੇ ਪੰਜਾਬ ਦੇ ਉਹ ਕਰ ਸਕਦੇ ਸੀ। ਉਹਨਾਂ ਆਪਣਾ ਕੀਤਾ ਵਾ ਏਰੀਆ ਜਾਂ ਚਹੇਤੇ ਜਿਹੜੇ ਉਹਨਾਂ ਦੇ, ਕੋਈ ਏਡੀ ਕੋਈ ਖਾਸ ਗੱਲ ਨਹੀਂ ਜਿੰਨੀ ਪਾਵਰ ਸੀ ਉਹਨਾਂ ਕੋਲ।
ਪਰ ਔਜਲਾ ਸਾਹਿਬ ਵੀ ਕਾਂਗਰਸ ਦੇ ਕੈਪਟਨ ਸਾਹਿਬ ਮੁੱਖ ਮੰਤਰੀ ਸੀ ਉਦੋਂ, ਇਹ MP ਸੀ ਉਦੋਂ, ਉਹਨਾਂ ਕੋਲ ਕਿਉਂ ਨਹੀਂ ਕਰਵਾ ਸਕੇ? ਮੰਤਰੀ ਇਹਨਾਂ ਦੇ ਸੀ।
ਬਥੇਰਾ ਕੁਛ ਕਰਾ, ਨਹੀਂ ਭਾਜੀ, ਬਥੇਰਾ ਕੁਛ ਕਰਾਇਆ ਵਾ। ਕਈ ਮਤਲਬ ਹਰ ਸਾਡੇ ਮੁੱਦੇ ਜਿਹੜੇ ਸਾਡੇ ਸਕੂਲ ਤੱਕ ਦਾ ਮੁੱਦਾ ਉਹਨਾਂ ਨੇ ਚੁੱਕਿਆ ਉੱਥੇ ਪਾਰਲੀਮੈਂਟ 'ਚ, ਵੱਲਾ ਸਕੂਲ ਦਾ, ਸਾਡੇ ਡੈਂਪ ਦਾ ਮੁੱਦਾ ਚੁੱਕਿਆ ਵਾ।
ਡੰਪ ਦਾ ਮੁੱਦਾ ਤੇ ਅਜੇ ਤੱਕ ਹੱਲ ਨਹੀਂ ਹੋਇਆ, ਲੋਕ ਬਹੁਤ ਪਰੇਸ਼ਾਨ।
ਨਹੀਂ, ਹੱਲ ਨਹੀਂ ਹੋਇਆ, ਮਤਲਬ ਇਹਨਾਂ ਨੇ ਆਪਣੇ ਵੱਲੋਂ ਜੋ ਇਹਨਾਂ ਦੀ ਕੋਸ਼ਿਸ਼ ਸੀ ਉਹ ਕੀਤੀ ਆ।
ਹੁਣ ਜੇ ਦੁਬਾਰਾ ਜਿੱਤ ਗਏ ਤੇ ਆ ਸਕੇ ਡੰਪ ਚੁੱਕੋਗੇ?
ਹਾਂ ਹਾਂ, ਪਾਵਾਂਗੇ ਉਹਨਾਂ ਨੂੰ, ਸਾਰੇ ਨਗਰ ਵਾਲੇ ਕਹਿਣਗੇ ਜਾ ਕੇ ਵੀ ਕਰੋ ਸਾਡਾ ਇਹ ਮਸਲਾ ਹੱਲ ਕਰਵਾਓ।
ਹੁਣ ਤੁਹਾਨੂੰ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਜੀ, ਜਿੱਦਾਂ ਦਾ ਰੁਝਾਨ ਚੱਲ ਰਹੇ ਆ ਸ਼ਹਿਰ ਦੇ ਵਿੱਚੋਂ, ਔਜਲਾ ਔਜਲਾ ਹੀ ਹੋਣ ਡਈ ਆ। ਅਤੇ ਇੱਕ ਇਨਸਾਨ ਵੀ ਵਧੀਆ, ਇਹਨਾਂ ਦੇ ਜਿਹੜੇ ਬ੍ਰਦਰ ਨੇ ਸੁੱਖ ਔਜਲਾ, ਮਤਲਬ ਵਧੀਆ ਇਨਸਾਨ ਆ, ਹਰ ਇੱਕ ਦੀ ਇੱਜ਼ਤ ਕਰਦੇ ਆ, ਫੋਨ ਹਰ ਇੱਕ ਦਾ ਚੁੱਕਦੇ ਆ, ਅਤੇ ਸਾਨੂੰ ਤਾਂ ਇਹੋ ਉਮੀਦ ਹੈ ਜਿੱਤਣਗੇ, ਪੱਕਾ ਜਿੱਤਣਗੇ।